ਕਰਮਨਜੀਤ ਕੌਰ ਤੇ ਇਹਨੇ NEET UG ਦਾ ਐਗਜ਼ਾਮ ਦਿੱਤਾ ਸੀ, ਜਿਹਦੇ ਵਿੱਚ ਇਹਦੀ ਸਿਲੈਕਸ਼ਨ ਹੋ ਚੁੱਕੀ ਹੈ ਆਪਣਾ ਪਟਿਆਲੇ ਵਿਖੇ ਸਰਕਾਰੀ ਕਾਲਜ ਰਜਿੰਦਰਾ ਮੈਡੀਕਲ ਕਾਲਜ ਵਿਖੇ। ਤੇ ਇਹਨੇ ਆਲ ਇੰਡੀਆ ਦੇ ਵਿੱਚ 26,000 ਰੈਂਕ ਲਿਆ ਸੀ ਤੇ ਪੰਜਾਬ ਦੇ ਵਿੱਚ ਜਿਹੜਾ ਇਹਦਾ 406 ਰੈਂਕ ਸੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਕਰਮਨਜੀਤ ਕੌਰ ਹੈ ਔਰ ਮੈਂ ਗੰਗੂਵਾਲ ਰਹਿਣੇ ਵਾਲੀ ਹਾਂ। ਮੈਂ ਆਪਣੀ LKG ਤੋਂ ਲੈ ਕੇ ਪਲੱਸ 2 ਦੀ ਜੋ ਵੀ ਐਜੂਕੇਸ਼ਨ ਹੈ, ਉਹ ਸਾਰੀ BBMB DAV school Nangal ਤੋਂ ਲਈ। ਸ਼ੁਰੂ ਤੋਂ ਲੈ ਕੇ ਉੱਥੇ ਤੱਕ ਹੀ ਪੜ੍ਹੀ ਔਰ 10th 'ਚ ਮੇਰੇ 96% ਆਏ ਤੇ 12th 'ਚ 94 ਤੇ ਔਰ ਫਿਰ NEET ਦੇ ਜਿਹੜਾ 2025 ਵਿੱਚ NEET ਦੇ ਟੈਸਟ ਵਿੱਚ ਮੇਰੇ 26,000 ਰੈਂਕ ਆਈ।
ਔਰ ਕਿੱਦਾਂ?
ਮਿਹਨਤ ਤਾਂ ਬਹੁਤ ਕਰਨੀ ਪਈ। ਸਿਰਫ ਦਿਨ ਵਿੱਚ 6 ਘੰਟੇ ਹੀ ਸੌਂਦੇ ਤੇ ਔਰ ਬਾਕੀ 12 ਤੋਂ 14 ਘੰਟੇ ਦੀ ਸੀਟਿੰਗ ਤੀ, ਮਤਲਬ ਸਿਰਫ ਪੜ੍ਹਾਈ ਔਰ ਪੜ੍ਹਾਈ ਤੇ ਜਾਂ ਖਾਣਾ ਤੇ ਜਾਂ ਪੜ੍ਹਾਈ ਤੀ, ਮਤਲਬ ਉਹ ਤੋਂ ਇਲਾਵਾ ਹੋਰ ਕੋਈ ਉਹ ਨਹੀਂ।
ਕੋਈ ਕੋਚਿੰਗ ਵੀ ਲਈ ਹੈ ਜੀ, ਕੋਈ ਗਾਈਡੈਂਸ?
ਨਹੀਂ, ਮੈਂ ਕੋਈ ਕੋਚਿੰਗ ਨਹੀਂ ਲਈ, ਮੈਂ ਸੈਲਫ ਸਟੱਡੀ ਕਰਦੀ ਸੀ। ਬਸ ਇੱਕ ਆਨਲਾਈਨ ਐਪ ਲਿਆ ਤਾਂ 5000 ਦਾ, ਉਹ ਤੋਂ ਇਲਾਵਾ ਹੋਰ ਕੋਈ ਐਕਸਟਰਾ ਨਹੀਂ। ਬਾਕੀ ਜੋ ਆਨਲਾਈਨ ਜੋ ਵੀ ਰਿਸੋਰਸਿਸ ਜੋ ਵੀ ਅਵੇਲੇਬਲ ਹੋਏ, ਉੱਥੇ ਦੇ ਕੀਤੀ।
ਕਿਵੇਂ ਮਹਿਸੂਸ ਕਰਦੇ ਹੋ, ਤੁਹਾਡੀ ਦੇਖੋ ਗਵਰਨਮੈਂਟ ਤੋਂ ਜਿਹੜੀ
ਮੈਨੂੰ ਬਹੁਤ ਅੱਛਾ ਲੱਗ ਰਿਹਾ ਵੀ ਇੱਕ ਡ੍ਰੀਮ ਸੀ ਜੋ ਮੇਰਾ ਪੂਰਾ ਹੋਇਆ। ਜੋ ਬਚਪਨ ਤੇ ਆਪਾਂ ਡ੍ਰੀਮ ਸੋਚਦੇ, ਉਹ ਅੱਜ ਫੁੱਲਫਿਲ ਹੋਇਆ। ਕਦੇ ਸੋਚਿਆ ਨਹੀਂ ਸੀ ਕਿ ਇਹ ਪੂਰਾ ਹੋ ਸਕੇਗਾ। ਰੱਬ ਵਾਹਿਗੁਰੂ ਦਾ ਬਹੁਤ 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 ਜ਼ਿਆਦਾ thank you. Plus 1 ਚ ਸ਼ੁਰੂ ਕੀਤੀ ਤੀ ਤਿਆਰੀ। ਪਲੱਸ 1 ਵਿੱਚ ਮੈਂ ਮਤਲਬ ਰੂਟੀਨ ਰੈਗੂਲਰ ਜੋ ਸਟੱਡੀ ਕਰਦੀ ਤੀ, ਉਹ ਪੂਰਾ ਨਾਲ ਦੀ ਨਾਲ ਡੇਲੀ ਡੇਲੀ ਸਾਰਾ ਕੁਝ ਰਿਵਾਈਜ਼ ਕਰੀ ਗਈ। ਬਿਲਕੁਲ ਛੱਡਿਆ ਨਹੀਂ ਕਿ ਕੋਈ ਨਾ, ਪਲੱਸ 1 ਹੈ, ਫੇਰ ਦੇਖ ਲੂੰਗੇ। ਫਿਰ ਪਲੱਸ 2 ਚ ਵੀ ਇੱਦਾਂ ਹੀ ਪੂਰਾ ਐਨ ਡਿਟੇਲ ਟੂ ਡਿਟੇਲ ਕੀਤਾ। ਪਲੱਸ 2 ਵਿੱਚ ਮੈਂ ਫੁੱਲ ਤਿਆਰੀ ਤੀ ਮੇਰੀ, ਬਸ ਥੋੜ੍ਹੀ ਜਿਹੀ ਕਮੀ ਕਰਕੇ, ਮੇਰੇ ਥੋੜ੍ਹੇ ਜਿਹੇ ਮਾਰਕਸ ਕਰਕੇ ਰਹਿ ਗਿਆ ਸੀ। ਤੇ ਫਿਰ ਜਦ ਡਰੋਪ ਲਿਆ ਮੈਂ, ਤਾਂ ਫਿਰ ਮੈਂ ਐਨ ਫੁੱਲ ਡਿਟੇਲ ਵਿੱਚ 12-12, 14-14 ਘੰਟੇ ਸਟੱਡੀ ਕੀਤੀ। ਉਹਦੇ ਵਿੱਚ ਮੇਰੇ ਪਾਪਾ ਨੇ ਵੀ ਬਹੁਤ ਸਾਥ ਦਿੱਤਾ। ਉਹਨਾਂ ਨੇ ਸਾਰੀ ਜੋ ਵੀ ਸ਼ਡਿਊਲਿੰਗ ਕਰਨੀ ਹੁੰਦੀ ਤੀ, ਜੋ ਵੀ ਪਲੈਨਿੰਗ ਕਰਨੀ, ਜੋ ਵੀ ਮਿਸਟੇਕਸ ਨੂੰ ਐਨਾਲਾਈਜ਼ ਕਰਨਾ, ਉਹ ਸਾਰੇ ਮੇਰੇ ਪਾਪਾ ਕਰਦੇ ਤੇ ਮੇਰਾ ਸਿਰਫ ਕੰਮ ਇਹਦਾ ਕਿ ਮੈਂ ਪੜ੍ਹਨਾ ਹੈ ਔਰ ਪੜ੍ਹਨਾ ਔਰ ਲਰਨ ਕਰਨਾ ਔਰ ਟੈਸਟ ਦੇਣਾ। ਬਾਕੀ ਜੋ ਐਕਸਟਰਾ ਵਰਕ ਤਾਂ ਕਿ ਪੇਪਰ ਦੇਖਣਾ, ਕਿਆ ਕਰਨਾ, ਚੈੱਕ ਕਰਨਾ, ਉਹ ਸਾਰੇ ਮੇਰੇ ਪਾਪਾ ਕਰਦੇ ਤੇ ਵਿੱਚ ਮੇਰੀ ਫੈਮਿਲੀ ਨੇ ਵੀ ਮੇਰਾ ਬਹੁਤ ਸਾਥ ਦਿੱਤਾ। ਮੈਨੂੰ ਕੋਈ ਉਹ ਨਹੀਂ ਤੇ ਟੈਨਸ਼ਨ ਨਹੀਂ ਤੀ ਵੀ ਇਹ ਵੀ ਕਰਨਾ, ਇਹ ਵੀ ਕਰਨਾ। ਸਿਰਫ ਮੇਰਾ ਇੱਕ ਹੀ ਕੰਮ ਤਾਂ ਕਿ ਸਿਰਫ ਪੜ੍ਹਾਈ ਕਰਨੀ, ਹੋਰ ਕੋਈ ਮੈਨੂੰ ਟੈਨਸ਼ਨ ਨਹੀਂ ਤੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਮਨਦੀਪ ਕੌਰ ਹੈ ਤੇ ਮੇਰੀ ਬੇਟੀ ਕਰਮਨਜੀਤ ਕੌਰ। ਫਖਰ ਤਾਂ ਬਹੁਤ ਮਹਿਸੂਸ ਹੋ ਰਿਹਾ ਕਿਉਂਕਿ ਇੱਕ ਬੇਟੀ ਦਾ ਇਸ ਲੈਵਲ ਤੇ ਜਾਣਾ ਮਾਂ ਲਈ ਤਾਂ ਸਭ ਤੋਂ ਬੜਾ ਸੁਪਨਾ ਹੁੰਦਾ। ਬਟ ਇਹਨੇ ਸਾਰੀ ਸੈਲਫ ਸਟੱਡੀ ਕੀਤੀ, ਅੱਜ ਤੱਕ ਕਦੀ ਕੋਈ ਟਿਊਸ਼ਨ ਵੀ ਨਹੀਂ ਰੱਖੀ ਹੈਗੀ, ਕਿਉਂਕਿ ਇਹਦਾ ਜਿਹੜਾ ਜੀਵਨ ਆ ਸ਼ੁਰੂ ਤੋਂ ਲੈ ਕੇ ਸੰਘਰਸ਼ ਦਾ ਹੀ ਰਿਹਾ। ਤੇ ਜਦੋਂ ਮੇਰਾ ਬੇਟਾ ਹੋਇਆ ਸੀਗਾ, ਉਦੋਂ ਇਹ 5th class ਸੀਗੀ। ਮੇਰਾ ਬੇਟਾ ਹੋਣ ਤੋਂ ਥੋੜੇ ਦਿਨਾਂ ਬਾਅਦ ਹੀ ਬਿਮਾਰ ਹੋ ਗਿਆ। ਉਸ ਦੌਰਾਨ ਉਹ ਜਾਣੀ ਕਿ ਉਹਦੇ ਬ੍ਰੇਨ 'ਚ ਇੱਕ ਤਰ੍ਹਾਂ ਦਾ ਡਿਫਿਕਲਟ ਕਲੌਟ ਜਾਂ ਕੁਛ ਲੱਗ ਲਓ ਸਵੈਲਿੰਗ ਆ ਗਈ, ਉਸ ਚੱਕਰ 'ਚ ਉਹ ਕੁਛ ਵੀ ਤੁਰਨਾ ਫਿਰਨਾ ਕੁਛ ਨਹੀਂ ਕਰਦਾ ਸੀਗਾ। 7 ਸਾਲ ਤੱਕ ਜਾਣੀ ਕਿ ਉਹ ਇਸੇ ਤਰੀਕੇ ਰਿਹਾ। ਉਸ ਦੌਰਾਨ ਮੇਰੀ ਬੇਟੀ ਨੇ ਮੇਰੀ ਬਹੁਤ ਹੈਲਪ ਕੀਤੀ, ਕਿਉਂਕਿ ਜੇ ਮੈਂ ਕੋਈ ਕੰਮ ਕਰਨਾ ਹੁੰਦਾ ਸੀਗਾ, ਇਹਨੇ ਉਹਨੂੰ ਪਕੜ ਕੇ ਹੀ ਪੜ੍ਹ ਲੈਣਾ ਤੇ ਨਾਲ ਮੇਰੀ ਹੈਲਪ ਵੀ ਕਰਵਾ ਦੇਣੀ, ਤੇ ਇਹਨੇ ਸਾਰੀ ਸੈਲਫ ਸਟੱਡੀ ਨਾਲ ਹੀ ਇੱਥੇ ਤੱਕ ਪਹੁੰਚੀ। ਪਰਮਾਤਮਾ ਦਾ ਬਹੁਤ ਧੰਨਵਾਦ ਕਰਦੇ ਆ।
ਸਿੰਗਲ ਸਿੰਗਲ ਬੇਟੀ ਹੈ, ਤੁਸੀਂ ਬੇਟੀ ਨੂੰ ਪੜ੍ਹਾਇਆ, ਕੀ ਸੰਦੇਸ਼ ਹੈ ਤੁਹਾਡਾ?
ਸਭ ਤੋਂ ਬੜਾ ਸੰਦੇਸ਼ ਇਹ ਹੈ ਕਿ ਬੇਟੀਆਂ ਹੋਣਾ ਬਹੁਤ ਮਾਣ ਵਾਲੀ ਗੱਲ ਹੈ। ਜਿੰਨਾ ਬੇਟੀ ਮਾਂ ਦੀ ਇੱਕ ਫਰੈਂਡ ਹੁੰਦੀ ਆ, ਸਭ ਤੋਂ ਪਹਿਲਾਂ ਬੇਟੀ ਹੀ ਮਾਂ ਦੀ ਇੱਕ ਫਰੈਂਡ ਹੁੰਦੀ ਹੈ ਤੇ ਬੇਟੀ ਲਈ ਮਾਂ ਉਹਦੀ ਇੱਕ ਫਰੈਂਡ ਹੁੰਦੀ ਹੈ। ਇਹ ਬਹੁਤ ਬੜੀ ਮਾਣ ਵਾਲੀ ਗੱਲ ਹੈ। ਮੈਨੂੰ ਕਦੀ ਨਹੀਂ ਲੱਗਿਆ ਕਿ ਮੇਰੀ ਇੱਕ ਬੇਟੀ ਹੀ ਹੈ। ਬਾਕੀ ਅਸੀਂ ਜੁਆਇੰਟ ਫੈਮਿਲੀ 'ਚ ਰਹਿੰਦੀ ਹੈ, ਇਹ ਮੇਰੇ ਕੋਲ ਬੱਚੇ ਵੀ ਹੈ ਹੋਰ ਹੈਗੇ ਆ, ਵੀ ਮੈਨੂੰ ਇਹ ਕਦੀ ਨਹੀਂ ਮਹਿਸੂਸ ਹੋਇਆ ਕਿ ਮੇਰੀ ਇੱਕ ਬੇਟੀ ਹੈ, ਪਰ ਮੈਂ ਹਮੇਸ਼ਾ ਇਹ ਸੋਚਿਆ ਮੇਰੇ ਕੋਲ ਤਿੰਨ ਬੱਚੇ ਆ। Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਰਿੰਦਰਪਾਲ ਸਿੰਘ, ਸਨ of Sardar Pritam Singh. ਆਪਾਂ ਪਿੰਡ ਸੱਦੇਵਾਲ, ਇੱਥੇ ਗੰਗੂਵਾਲ ਵਿਖੇ ਬੜੇ ਲੰਬੇ ਟਾਈਮ ਤੋਂ ਰਹਿ ਰਹੇ ਆ। ਫਾਦਰ ਸਾਹਿਬ ਸਾਡੇ ਇੱਥੇ BBMB ਦੇ ਵਿੱਚ ਜੌਬ ਕਰਦੇ ਸੀ, ਹਨਾ, ਜੋ ਅੱਜ ਸਾਡੇ ਵਿੱਚ ਨਹੀਂ ਹੈ। ਮਦਰ ਸਾਡੇ ਮਾਤਾ ਗਿਆਨ ਕੌਰ ਤੇ ਸਾਡੀ ਬੇਟੀ ਕਰਮਨਜੀਤ ਕੌਰ, ਤੇ ਇਹਨੇ NEET UG ਦਾ ਐਗਜ਼ਾਮ ਦਿੱਤਾ ਸੀ, ਜਿਹਦੇ ਵਿੱਚ ਇਹਦੀ ਸਿਲੈਕਸ਼ਨ ਹੋ ਚੁੱਕੀ ਹੈ ਆਪਣਾ ਪਟਿਆਲੇ ਵਿਖੇ ਸਰਕਾਰੀ ਕਾਲਜ ਰਜਿੰਦਰਾ ਮੈਡੀਕਲ ਕਾਲਜ ਵਿਖੇ, ਤੇ ਇਹਨੇ ਆਲ ਇੰਡੀਆ ਦੇ ਵਿੱਚ 26,000 ਰੈਂਕ ਲਿਆ ਸੀ ਤੇ ਪੰਜਾਬ ਦੇ ਵਿੱਚ ਜਿਹੜਾ ਇਹਦਾ 406 ਰੈਂਕ ਸੀ, ਤੇ ਹੁਣ ਇਹਦੀ ਐਡਮਿਸ਼ਨ ਹੋ ਚੁੱਕੀ ਹੈ। ਤੇ ਅਸੀਂ ਬੜੇ ਪਰਮਾਤਮਾ ਦਾ ਥੈਂਕਸਫੁਲ ਹੈ ਕਿ ਸਾਡੇ ਇਹੋ ਜਿਹਾ ਬੱਚਾ ਹੋਣਹਾਰ ਹੋਇਆ ਤੇ ਇਹਨੇ ਬੜੀ ਮਿਹਨਤ ਕੀਤੀ। ਸੋ ਮੈਂ ਤਾਂ ਇਹੀ ਕਹੂੰਗਾ ਕਿ ਦੇਖੋ, ਫਖਰ ਵਾਲੀ ਗੱਲ ਤਾਂ ਹੈ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਇਹ ਅਸੀਂ ਜੁਆਇੰਟ ਫੈਮਿਲੀ ਦੇ ਵਿੱਚ ਹੈ, ਹਨਾ ਜੀ। ਅਸੀਂ ਦੋ ਬ੍ਰਦਰ ਹੈ ਤੇ ਅਸੀਂ ਜੁਆਇੰਟ ਫੈਮਿਲੀ ਦੇ ਵਿੱਚ ਹੈ, ਤੇ ਸਾਡੀ ਇਹ ਮੇਰੀ ਇੱਕ ਬੇਟੀ ਹੈ ਇਹ। ਤੇ ਫਖਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਬੇਟੀਆਂ ਦਾ ਮੁਕਾਮ ਲੈਣਾ ਇੱਕ ਬਹੁਤ ਵੱਡੀ ਗੱਲ ਹੈ ਨਾ। ਇਹੋ ਜਿਹੀਆਂ ਬੇਟੀਆਂ ਮੇਰੇ ਖਿਆਲ ਤੇ ਘਰ ਘਰ ਹੋਵੇ। ਅਸੀਂ ਬਹੁਤ ਫਖਰ ਮਹਿਸੂਸ ਕਰਦੇ ਹਾਂ ਕਿ ਸਾਨੂੰ ਇਹੋ ਜਿਹਾ ਹੋਣਹਾਰ ਬੱਚਾ ਮਿਲਿਆ। ਸੋ ਪਰ ਬੜਾ ਬਲੈਸਡ ਫੀਲ ਕਰਦੇ। ਅਸੀਂ ਬੜਾ ਫਖਰ ਮਹਿਸੂਸ ਕਰਦੇ ਕਿ ਅਸੀਂ ਜੁਆਇੰਟ ਫੈਮਿਲੀ 'ਚ ਹੈ, ਹਨਾ। ਸਾਡੇ ਮਦਰ 99 'ਚ ਚਲੇ ਗਏ, ਉਹਨਾਂ ਨੂੰ ਗਿਆਂ ਨੂੰ ਬਹੁਤ ਟਾਈਮ ਹੋ ਗਿਆ ਸਾਤੋਂ, ਤੇ ਫਾਦਰ ਸਾਹਿਬ ਦੀ 2010 'ਚ ਡੈਥ ਹੋ ਗਈ ਸੀ। ਤੇ ਤੁਸੀਂ ਇਹ ਹਿਸਾਬ ਲਾ ਲਓ ਵੀ ਅਸੀਂ ਚਾਰ ਬ੍ਰਦਰ ਸਿਸਟਰ ਹੈ, ਦੋ ਸਿਸਟਰ, ਦੋ ਬ੍ਰਦਰ ਹੈ, ਤੇ ਮੈਂ ਸਭ ਤੋਂ ਛੋਟਾ ਹੈ। ਤੇ ਅਸੀਂ ਦੋਨੋਂ ਫੈਮਲੀਆਂ ਜਿਹੜੀਆਂ ਅੱਜ ਦੀ ਡੇਟ ਦੇ ਵਿੱਚ ਬੜੀਆਂ ਖੁਸ਼ਹਾਲ ਹੈ, ਬਹੁਤ ਖੁਸ਼ ਹੈ, ਅਸੀਂ ਇਕੱਠੇ ਰਹਿ ਰਹੇ ਹੈ, ਹਨਾ। ਬ੍ਰਦਰ ਦੇ ਦੋ ਬੱਚੇ ਹੈ, ਬੇਟਾ ਬੇਟੀ, ਤੇ ਮੇਰੇ ਕੋਲ ਬੇਟੀ ਹੈ ਇਹ।
ਔਰ ਅਸੀਂ ਬੜੇ ਖੁਸ਼ ਹੈ, ਸਾਰੇ ਪਰਿਵਾਰ ਦੀ ਬੜੀ ਅਲਾਈਨਮੈਂਟ ਅੱਛੀ ਹੈ, ਬਹੁਤ ਚੰਗੀ ਅਲਾਈਨਮੈਂਟ ਹੈ ਇੱਕ ਦੂਜੇ ਦੀ। ਇਹ ਨਹੀਂ ਹੈਗਾ ਕਿ ਵੀ ਆਪਾਂ ਕਿਸੇ ਨੇ ਫੈਸਲਾ ਲੈ ਲਿਆ ਤਾਂ ਅਸੀਂ ਕੱਟ ਦਈਏ। ਜੇ ਬ੍ਰਦਰ ਨੇ ਫੈਸਲਾ ਲੈ ਲਿਆ ਤਾਂ ਮੈਂ ਨਹੀਂ ਕਦੀ ਕੱਟਿਆ। ਜੇ ਮੈਂ ਫੈਸਲਾ ਲੈ ਲਿਆ, ਐਜ਼ ਏ ਛੋਟਾ ਹੋਣ ਦੇ ਨਾਤੇ ਵੀ ਕੋਈ ਵੱਡਾ ਫੈਸਲਾ ਵੀ ਲੈ ਲਿਆ, ਤਾਂ ਕਦੀ ਬ੍ਰਦਰ ਨੇ ਨਹੀਂ ਇਹ ਕੀਤਾ ਵੀ ਤੂੰ ਫੈਸਲਾ ਕਿਉਂ ਲੈ ਲਿਆ। ਇਸ ਤਰ੍ਹਾਂ ਦਾ ਕੁਝ ਨਹੀਂ ਹੋਇਆ। ਤੇ ਇਹ ਬੇਟੀ ਦੀ ਜੇ ਗੱਲ ਕਰਾਂ ਤਾਂ ਇਹ ਬੱਚਿਆਂ ਨੂੰ ਮੇਰੇ ਖਿਆਲ ਤੇ ਜੇ ਕੋਈ ਚੀਜ਼ ਲੈਣੀ ਹੋਵੇ ਤਾਂ ਸਭ ਤੋਂ ਪਹਿਲਾਂ ਬ੍ਰਦਰ ਨੇ ਪੂਰੀ ਕਰਤੀ। ਮੈਨੂੰ ਮੌਕਾ ਹੀ ਨਹੀਂ ਮਿਲਿਆ ਵੀ ਮੈਂ ਇਹਨਾਂ ਨੂੰ ਉਹ ਚੀਜ਼ ਲੈ ਕੇ ਦੇ ਸਕਾਂ। ਉਹ ਮੇਰੇ ਕਹਿਣੇ ਤੋਂ ਪਹਿਲਾਂ ਹੀ, ਸੋਚਣ ਤੋਂ ਪਹਿਲਾਂ ਹੀ ਬ੍ਰਦਰ ਇਹਨਾਂ ਨੂੰ ਉਹ ਚੀਜ਼ ਲੈ ਕੇ ਦੇ ਦਿੰਦੇ। ਸੋ ਮੈਂ ਬੜਾ ਬਲੈਸਡ ਹੈ ਕਿ ਬ੍ਰਦਰ ਜਿਹੜਾ ਮੇਰਾ ਹੈ, ਉਹ ਮੇਰਾ ਪੇ ਹੈ, ਫਾਦਰ ਹੀ ਹੈ, ਤੇ ਮੈਨੂੰ ਫਾਦਰ ਦੀ, ਉਹ ਤੋਂ ਫਾਦਰ ਜਾਣ ਤੋਂ ਬਾਅਦ ਕੋਈ ਮੇਰੇ ਖਿਆਲ ਤੇ ਘਾਟ ਮਹਿਸੂਸ ਨਹੀਂ ਹੋਣ ਦਿੱਤੀ ਉਹਨਾਂ ਨੇ, ਤੇ ਮੈਂ ਬੜਾ ਫਖਰ ਕਰਦਾ ਕਿ ਮੇਰਾ ਇਸ ਤਰ੍ਹਾਂ ਦਾ ਬ੍ਰਦਰ ਹੈ। So thank you.